ਚੱਲ ਜੋਬਨ ਪੁੱਤ, ਚੱਲ, ਚੱਲ।
ਇਹ ਜਿਹੜਾ ਮੇਲਾ ਸੀ, ਇਹ ਪੰਜਾਬ ਦੇ ਸ਼ਹਿਰ ਸਮਰਾਲੇ ਦੇ ਕੋਲ ਲੱਗਦਾ ਹੈ ਅਤੇ ਇੱਥੇ ਜੋਬਨਾਂ ਨੇ ਨਾ ਆਹ ਊਂਠ ਦੇ ਉੱਪਰ ਬੈਠ ਕੇ ਬਹੁਤ ਗੇੜੇ ਦਿੱਤੇ ਆ। ਇਹ ਤਾਂ ਉਤਰਦਾ ਹੀ ਨਹੀਂ ਸੀਗਾ, ਬਹੁਤ ਔਖਾ ਊਂਠ ਦੇ ਉੱਪਰ ਉਤਾਰਿਆ ਸੀ ਇਹਨੂੰ, ਰੋਣ ਲੱਗ ਗਿਆ ਸੀ ਇੱਕ ਵਾਰ ਤਾਂ ਉੱਥੇ। ਇਹ ਜਿਹੜਾ ਮੇਲਾ ਏ, ਸਮਰਾਲੇ ਸ਼ਹਿਰ ਨੂੰ ਜਦੋਂ ਜਾਂਦੇ ਹਾਂ ਆਪਾਂ, ਰਾਹ ਦੇ ਇੱਕ ਮਹਾਰਾਜਾ ਪੈਲਸ ਆਉਂਦਾ, ਮਹਾਰਾਜਾ ਪੈਲਸ ਦੇ ਬਿਲਕੁਲ ਸਾਹਮਣੇ ਲੱਗਦਾ ਅਤੇ 1 ਮੰਥ ਰਹਿੰਦਾ ਉੱਥੇ ਇਹ ਪੂਰਾ। ਇਹਦੇ ਵਿੱਚ ਬਹੁਤ ਐਕਟੀਵਿਟੀਆਂ ਜੇ ਕਰਨ ਨੂੰ ਬੱਚਿਆਂ ਲਈ ਅਤੇ ਖਿਡੌਣੇ ਵਗੈਰਾ ਨੇ ਅਤੇ ਆਪਾਂ ਘਰ ਦਾ ਸਮਾਨ ਵਗੈਰਾ ਲੈ ਸਕਦੇ ਹਾਂ ਅਤੇ ਬਹੁਤ ਸੋਹਣਾ ਇੱਕ ਮੇਲਾ ਟਾਈਪ ਬਣਾਇਆ ਹੋਇਆ ਇਹਨਾਂ ਨੇ, ਜਾਣੀ ਕਿ ਇਹ ਬਹੁਤ ਸੋਹਣਾ ਲੱਗਦਾ।
ਗਮਲੇ ਨਹੀਂ ਹੈਗੇ ਇਹ।
ਉਹ ਤੋਪ ਖੜੀ ਆ, ਛੋਟੀ ਜਿਹੀ ਨਹੀਂ
ਦੇਖੀ ਆ, ਉਹਦੇ ਬਾਜ ਰਸਮ ਬਣਾਇਆ ਹੋਇਆ ਉਹਦੇ ਲੱਕੜ ਦਾ ਟੇਬਲ ਤੇ ਪਿਆ।
ਫਰਨੀਚਰ ਵੇਚ।
ਖਿੱਚੂਗੀ।
ਆਇਆ ਦੇ ਤੇ।
ਜੋਬਨ ਹੈ, ਜੋਬਨ ਹੈ।
ਉਹ ਵਿੱਚ ਨਾ ਮਾਰੋ।
ਹਾਂ, ਡੁੱਬ ਜਾਂਦੇ ਨੇ। ਹਾਂ, ਡੁੱਬ ਜਾਂਦੇ ਨੇ ਪਾਣੀ 'ਚ ਬੱਚੇ।
ਆਪਣੇ ਇੰਡੀਆ ਲੱਗ ਰਹੀ ਹੈ ਇਸ ਟਾਈਮ ਜੀਰੀ, ਤੇ ਇੱਥੇ Italy 'ਚ ਸਾਡੇ ਹਜੇ ਕਣਕ ਖੜ੍ਹੀ ਆ। ਇਹ ਵੀ ਤਿਆਰੀ ਆ ਹੁਣ ਵੱਢਣੇ ਦੀ ਪੂਰੀ, ਐਨ ਪੱਕ ਚੁੱਕੀ ਆ। ਪਰ ਮੌਸਮ ਦਾ ਫਰਕ ਦੇਖ ਲਓ, 2-3 ਮਹੀਨੇ ਦਾ ਫਰਕ ਆ। ਆਪਣੇ ਉੱਥੇ ਅਪ੍ਰੈਲ 'ਚ ਵੱਢਦੇ ਆ ਤੇ ਇੱਥੇ ਹੁਣ ਤਿਆਰੀ ਆ ਬਸ, ਅਗਲੇ ਹਫ਼ਤੇ ਸ਼ਾਇਦ ਵੱਢ ਦੇਣਗੇ। ਪੂਰੀ ਪੱਕੀ ਖੜ੍ਹੀ ਦੇਖੋ। ਤੇ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਇਸ ਟਾਈਮ ਮੈਂ ਜਾ ਰਿਹਾ ਸੀ ਇਹ ਕੰਮ ਤੋਂ ਘਰ ਨੂੰ। ਮੈਂ ਸੋਚਿਆ ਵੀ ਤੁਹਾਨੂੰ ਦਿਖਾਈ ਜਾਵੇ ਇਹ ਚੀਜ਼ ਵੀ Italy ਦੇ ਵਿੱਚ ਹਜੇ ਇਹ ਕਣਕ ਵੱਢਣੀ ਹੈ ਤੇ ਆਪਾਂ ਨੇ ਉੱਧਰ ਝੋਨਾ ਲਾਉਣਾ ਸ਼ੁਰੂ ਵੀ ਕਰਤਾ। ਸਾਡੇ ਵੀ ਉੱਥੇ ਲਾ ਤੇ ਤਕਰੀਬਨ ਇਹ 2-3 ਕਿੱਲੇ ਲਾ ਤੇ ਆ ਘਰਦਿਆਂ ਨੇ, ਕੱਲ੍ਹ ਫੋਨ ਕਰਕੇ ਪੁੱਛਿਆ ਸੀ। ਤੇ ਹੁਣ ਚੱਲਦੇ ਹੋਰ ਅੱਗੇ ਨੂੰ, ਅੱਗੇ ਕਾਫੀ ਕਣਕ ਖੜ੍ਹੀ ਆ, ਤੁਹਾਨੂੰ ਉਹ ਦਿਖਾਉਣਾ ਮੈਂ। ਇਸ ਟਾਈਮ ਆਪਾਂ ਖੜ੍ਹੇ ਹੋਏ ਆ ਪਿੰਡ ਕੋਸਤੇ, ਕੋਸਤੇ ਦੀ ਮਜ਼ਾਤੇ ਕਹਿ ਦਿੰਦੇ ਇਹਨੂੰ। ਬੜਾ ਸੋਹਣਾ ਪਿੰਡ ਹੈ ਵੀ। ਇੱਥੇ ਮੈਂ ਆਇਆ ਸੀ ਇੱਕ ਦੋ ਕੰਮ ਕਰਨ, ਉਹ ਕਰਕੇ ਫਿਰ ਚੱਲਦੇ ਆਪਾਂ ਘਰ ਨੂੰ। ਆਪਣਾ ਘਰ ਵੀ ਇੱਥੇ ਤਕਰੀਬਨ 3 ਕਿਲੋਮੀਟਰ ਆ, ਲਾਗੇ ਹੀ ਆ, ਕੋਈ ਦੂਰ ਨਹੀਂ ਹੈਗਾ ਇੰਨਾ। Ingresso biblioteca ufficio comunale ਇੱਧਰ ਨੂੰ ਆ ਜੀ। ਇੱਧਰ ਆ ਫਾਰਮੇਸੀ ਆ, ਫਾਰਮੇਸੀ ਉਹ ਸਾਈਡ ਆ। ਇਹ ਹੈਗੀ ਆ ਇਸ ਪਿੰਡ ਦੀ ਚਰਚ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਸਕਰੀਨ ਦੇ ਵਿੱਚ। ਤੇ ਉਹਦੇ ਉੱਪਰ ਵੱਜ ਚੁੱਕੇ ਨੇ 2 ਵੱਜ ਕੇ 40 ਮਿੰਟ ਹੋ ਗਏ, 40 ਮਿੰਟ ਦਾ ਟਾਈਮ ਹੋ ਗਿਆ। ਲਓ ਜੀ, Comune di Coste di Mezzate।
ਕਮੂਨੇ ਦੀ ਬਿਲਡਿੰਗ ਦੇਖੋ ਕਿੰਨੀ ਸੋਹਣੀ ਆ, ਕਿੰਨਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਕਲਰ ਵੀ ਬਹੁਤ ਪਿਆਰੇ ਲੱਗਦੇ ਆ। ਮੈਂ ਆਇਆ ਸੀ ਇੱਥੇ ਫਾਰਮੇਸੀ ਦੇ ਵਿੱਚ ਰਸੀਤਾ ਲੈ ਕੇ ਦਵਾਈ, ਉਹ ਜਿਹੜੀ ਮੇਰੀ ਪਿੰਡ ਵਾਲੀ ਫਾਰਮੇਸੀ ਉੱਥੋਂ ਮਿਲਦੀ ਨਹੀਂ ਹੈਗੀ, ਇੱਥੋਂ ਮਿਲੀ ਆ ਹੁਣ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਬੱਚਿਆਂ ਨੂੰ ਹੋਈਆਂ ਵੀ ਪਾਰਕਾਂ ਤੋਂ ਛੁੱਟੀ, ਉਹ ਸਕੂਲਾਂ ਤੋਂ ਛੁੱਟੀ ਸੌਰੀ, ਤੇ ਹੁਣ ਪਾਰਕਾਂ ਦੇ ਵਿੱਚ ਰੌਣਕ ਲਾਈ ਪਈ ਇਹਨਾਂ ਨੇ। ਦੁਪਹਿਰਾ ਦੁਪਹਿਰਾ ਹੁਣ ਪਾਰਕ ਵਿੱਚ ਲਾਉਂਦੇ ਸਾਰੇ ਪਾਸੇ। ਛੁੱਟੀਆਂ ਵੀ ਉਰੇ 3 ਮਹੀਨੇ ਦੀਆਂ ਹੁੰਦੀਆਂ, ਇੱਕ ਅੱਧੇ ਮਹੀਨੇ ਦੀ ਗੱਲ ਨਹੀਂ ਹੈਗੀ। ਲੋ ਜੀ, ਆਹ ਤਾਂ ਕੁਦਰਤੀ ਸੀਪ ਲੱਗ ਗਈ। ਦੋਹੇ ਗੱਡੀਆਂ ਸੇਮ ਹੈ, BMW ਆ ਵੀ BMW ਆ, ਕਲਰ ਵੀ ਸੇਮ ਹੈ ਬਿਲਕੁਲ। ਤੇ ਹੁਣ ਇੱਥੇ ਆਪਾਂ ਖੜੇ ਆ ਤੁਹਾਨੂੰ ਦਿਖਾਉਣ ਵਾਸਤੇ ਆ ਕਣਕ। ਘੱਟੋ ਘੱਟ ਨਹੀਂ 10-15 ਕਿੱਲਿਆਂ ਦਾ ਟਾਕਾ ਇਹ। ਵੱਢਦੇ ਯਾਰ, ਪਤਾ ਨਹੀਂ ਕੀ ਚੱਕਰ ਹੈ, ਕਾਹਤੇ ਨਹੀਂ ਪੱਕੀ ਪਈ ਕਣਕ ਉੱਦਾਂ ਵੈਸੇ। ਇੱਥੇ Italy ਦੇ ਵਿੱਚ ਮੈਂ ਹੋਰ ਪਹਿਲਾਂ ਵੀ ਦੇਖਿਆ ਹੈ, ਇਹ ਪੂਰੀ ਪਕਾ ਕੇ ਵੱਢਦੇ ਕਣਕ। ਆਪਾਂ ਥੋੜੀ ਜਿਹੀ ਸਿੱਲੀ ਵੱਢ ਲੈਂਦੇ ਆ, ਇਹ ਨਹੀਂ ਪਰ ਵੱਢਦੇ। ਆਪਣੇ ਤਾਂ ਇਹੋ ਜਿਹੀ ਛੱਡਦੇ ਨਹੀਂ ਕਣਕ, ਇਹ ਤੋਂ ਵੀ ਪਹਿਲਾਂ ਹੀ ਵੱਢ ਲੈਂਦੇ ਆ। ਇੱਕ ਉਰੇ ਹੋਰ ਵੀ ਮੌਜ ਉਰੇ ਬਈ, ਇੰਸ਼ੋਰੈਂਸਾਂ ਵਗੈਰਾ ਹੈਗੀਆਂ ਸਾਰਾ ਕੁਝ। ਜੇ ਰੱਬ ਦੀ ਕਰੋਪੀ ਪੈ ਵੀ ਜਾਵੇ ਤਾਂ ਵੀ ਬਚਾਓ ਰਹਿੰਦਾ ਇਹਨਾਂ ਦਾ। ਕਣਕ ਦੀ ਬੱਲ ਉੱਦਾਂ ਥੋੜੀ ਛੋਟੀ ਹੈ ਇਹਦੀ। ਕਣਕ ਹੈ ਕਿ ਜੌਂ ਹੈ? ਹੈ ਤਾਂ ਕਣਕ ਹੈ, ਪਰ ਆਪਣਾ ਦਾਣਾ ਬਾਹਲਾ ਮੋਟਾ ਹੁੰਦਾ, ਇਹਦਾ ਬਾਹਲੀ ਬਰੀਕ ਹੈ। ਉਹ ਜੀ ਘਰੇ 5 ਕੁ ਮਿੰਟ ਰੈਸਟ ਕਰਨ ਤੋਂ ਬਾਅਦ ਹੁਣ ਆ ਗਏ ਆਪਾਂ ਇੱਥੇ ਰੇਲਵੇ ਸਟੇਸ਼ਨ ਤੇ। ਇੱਥੋਂ ਜਾਣਾ ਹੁਣ ਆਪਾਂ ਨੇ ਬਰੇਸ਼ੀਆ ਰੇਲਵੇ ਸਟੇਸ਼ਨ ਤੱਕ ਜਾਣਾ। ਥੋੜਾ ਜਿਹਾ ਕੰਮ ਆ ਉੱਥੇ, ਇੱਕ ਮੁੰਡੇ ਨੂੰ ਮਿਲ ਕੇ ਆਉਣਾ ਯਾਰ। ਤੇ ਚੱਲਦੇ ਆ, ਟ੍ਰੇਨ ਦੀ ਵੇਟ ਕਰ ਰਹੇ ਆ। ਆਪਾਂ ਇਸ ਟਾਈਮ ਖੜੇ ਆ ਗੁਰਮੇਲੋ ਦੇਲਾ ਮੋਂਤੇ ਰੇਲਵੇ ਸਟੇਸ਼ਨ ਤੇ। ਪਹਿਲਾਂ ਮੇਰੀ ਸਲਾਹ ਬਣੀ ਵੀ ਮੈਂ ਗੱਡੀ 'ਚ ਚਲਿਆ ਆਵਾਂ, ਤੇ ਮੈਂ ਛੱਡ ਯਾਰ ਗੱਡੀ 'ਚ ਜਾਣਾ, ਟ੍ਰੇਨ ਨਾਲ ਬਿਲਕੁਲ ਸਟੇਸ਼ਨ ਪਰ ਹੀ ਜਾਣਾ, ਬੱਸ ਸਟੇਸ਼ਨ ਤੋਂ ਇੱਥੇ, ਇੱਥੇ ਤੋਂ ਸਟੇਸ਼ਨ। ਫਿਰ ਮੈਂ ਇੱਥੇ ਆਪਣੀ ਗੱਡੀ ਲਾ ਕੇ ਹੁਣ ਇੱਥੋਂ ਚੱਲਦੇ ਹਾਂ। 4 ਯੂਰੋ ਟਿਕਟ ਆ ਸਾਰੀ। ਇੰਨੇ ਨਾਲ ਮੈਂ ਤੇਲ ਫੂਕ ਜਾਣਾ ਉੱਥੇ ਜਾਣ ਨੂੰ, ਬਾਕੀ ਆਟੋਸਟਰਾਦਾ ਦਾ ਵੱਖਰਾ ਦਾ। ਆ ਗਈ ਟ੍ਰੇਨ ਆਪਣੀ ਉੱਦਾਂ। ਲੋ ਜੀ, vietato attraversare il binario, do not cross the railway line. ਲੋ ਜੀ, ਆ ਗਈ ਆਪਣੀ ਟ੍ਰੇਨ ਇੱਧਰੋਂ। ਇਹਨੇ ਜਾਣਾ ਹੁਣ, ਇਹ ਬੈਰਗਾਮੋ ਤੋਂ ਆਈ, ਇਹਨੇ ਬਰੇਸ਼ੀਆ ਜਾਣਾ। ਤੇ ਜਿਹੜੀ ਆ ਆ ਰਹੀ ਹੈ ਇੱਧਰਲੀ ਸਾਈਡ ਤੋਂ, ਇਹ ਆ ਰਹੀ ਹੈ ਬਰੇਸ਼ੀਆ ਤੋਂ, ਇਹਨੇ ਜਾਣਾ ਬੈਰਗਾਮੋ।
ਲੈ ਵੀ ਅੜੀ, ਖੁੱਲ੍ਹ ਜਾ। ਹਾਂ, ਵਧੀਆ, ਏਸੀ ਲੱਗਿਆ ਹੋਇਆ, ਠੰਡੀ ਪਈ ਆ। ਬਾਹਰ ਗਰਮੀ ਆ, ਉਰੇ ਸਹੀ ਅੰਦਰ। Italy 'ਚ ਟ੍ਰੇਨਾਂ 'ਤੇ ਸਫ਼ਰ ਕਰਨਾ ਬਹੁਤ ਸੌਖਾ ਤੇ ਬਹੁਤ ਹੀ ਵਧੀਆ। ਐਨ ਸੈਕਿੰਡ ਕਲਾਸ ਜਿਹੜੀ ਟਿਕਟ ਹੁੰਦੀ ਉਹ ਫਸਟ ਕਲਾਸ। ਇਹ ਆਪਾਂ ਸਟੇਸ਼ਨ 'ਤੇ ਖੜ੍ਹੇ ਹਾਂ, ਇੱਥੋਂ ਸਿਰਫ ਅੱਧਾ ਘੰਟਾ ਲੱਗਦਾ ਬ੍ਰੇਸ਼ੀਆ ਜਾਣ ਨੂੰ। ਗੱਡੀ 'ਚ ਵੀ ਇੰਨਾ ਟਾਈਮ ਲੱਗਦਾ, ਗੱਡੀ ਥੋੜ੍ਹੇ ਵੱਧ ਲੱਗਦਾ ਸਮਕਾ, ਤੇ ਟ੍ਰੇਨ ਨੇ ਸਿੱਧਾ ਚਲੇ ਜਾਣਾ ਤੇ ਉੱਥੇ ਬਸ ਮੁੰਡੇ ਨੂੰ ਮਿਲਣਾ, ਮਿਲ ਕੇ ਬਸ ਉੱਥੋਂ ਫੇਰ ਵਾਪਸ ਆ ਜਾਣਾ ਆਪਾਂ ਨੇ। ਆਹ ਦੇਖੋ, ਫੋਨ ਚਾਰਜ ਕਰਨ ਵਾਸਤੇ ਨਾ, ਆਹ ਨਾਲ ਕਰੰਟ ਦਿੱਤਾ ਵਾ, ਨਾਲ USB ਵਾਲਾ ਵੀ ਹੈ। ਸਾਰੀਆਂ ਸੀਟਾਂ ਪਰ ਹੈ ਤਕਰੀਬਨ ਇਹ। ਤੇ ਆਹ ਉੱਪਰ ਨਾਲ ਦੀ ਨਾਲ ਆਈ ਜਾਂਦਾ ਕਿਹੜੇ ਅਗਲਾ ਸਟੇਸ਼ਨ ਕਿਹੜਾ। ਅਗਲਾ ਸਟੇਸ਼ਨ ਹੈਗਾ ਪਾਲਾਸੋਲੋ ਸੁਲੋਲੀਗੋ। ਇੱਥੋਂ ਬੈਠ ਕੇ ਨਾ ਖੇਤ ਦੇਖਦੇ ਨੇ, ਐਂ ਲੱਗਦਾ ਜਿਵੇਂ ਆਪਾਂ ਪੰਜਾਬ 'ਚ ਫਿਰਦੇ ਹਾਂ। ਉਹ ਸਾਹਮਣੇ ਟਰੈਕਟਰ ਚੱਲਦੇ ਆ ਉੱਧਰ।
Siamo in arrivo a Ospitaletto Travagliato. We are now approaching Ospitaletto.
ਲਓ ਜੀ, ਫਾਈਨਲੀ ਬ੍ਰੇਸ਼ੀਆ ਪਹੁੰਚ ਚੁੱਕੇ ਆਪਾਂ। ਬ੍ਰੇਸ਼ੀਆ ਰੇਲਵੇ ਸਟੇਸ਼ਨ ਵੱਡਾ, ਕਿਉਂਕਿ ਇਹ ਜ਼ਿਲ੍ਹਾ। ਕਾਫੀ ਵੱਡਾ ਬਾਈ ਸਟੇਸ਼ਨ। ਇੱਥੇ ਵਿੱਚ ਮਾਰਕੀਟਾਂ ਵੀ ਬਣੀ ਹੋਈਆਂ, ਮਾਰਕੀਟ ਖਾ ਪੀ ਵੀ ਸਕਦੇ ਆਪਾਂ। ਇੱਧਰ ਵੀ ਬਣੀ ਹੋਈ ਹੈ ਇੱਕ। ਤੇ ਆਹ ਬੱਸ ਟਿਕਟ ਲੈਣੀ ਜਾਂ ਦੂਜੀ ਟਿਕਟ ਲੈਣੀ ਆ, ਇੱਥੋਂ ਕੱਢ ਸਕਦੇ ਆ ਆਪਾਂ। ਬੰਦ ਕਰਿਆ ਹੋਇਆ ਇਹਨਾਂ ਨੇ। ਲਓ ਜੀ, ਬੰਦਾ ਆਪਣਾ ਹੋ ਗਿਆ ਲੇਟ, ਮੈਂ ਪਹੁੰਚ ਗਿਆ ਇੱਥੇ ਪਹਿਲਾਂ। ਅਜੇ ਹੁਣ ਤੁਰੇ ਆ ਉਹ। ਮੈਨੂੰ ਕਹਿੰਦੇ ਮੈਂ 4 ਵਜੇ ਪਹੁੰਚਣਾ ਸੀ ਇੱਥੇ, ਵੀ ਖੜ੍ਹਨਾ ਨਹੀਂ ਹੈਗਾ ਬਾਹਲਾ। ਮੈਂ ਵੀ 4 ਵਜੇ ਪਹੁੰਚ ਗਿਆ, ਹਜੇ ਤੱਕ ਨਹੀਂ ਤੁਰੇ ਹੈਗੇ ਉਹ। ਚਲੋ ਹੁਣ ਵੇਟ ਕਰਦੇ ਆ, ਇੱਥੇ ਘੁੰਮਦੇ ਆਲਾ ਦੁਆਲਾ ਮਾੜਾ ਮੋਟਾ ਦੇਖਦੇ ਆ। ਉਹ ਬਣਿਆ ਹੋਇਆ ਪਰਲੀ ਸਾਈਡ ਪਾਰਕ ਜਿਹਾ। ਉੱਦਾਂ ਕਾਫੀ ਯਾਰ ਭੀੜ ਭੜੱਕੇ ਜਿਹੜਾ ਸ਼ਹਿਰ ਆ ਬ੍ਰੇਸ਼ੀਆ ਵੀ। ਚਿੱਤਾ ਦੀ ਬ੍ਰੇਸ਼ੀਆ, ਬ੍ਰੇਸ਼ੀਆ ਸ਼ਹਿਰ। ਆਹ ਨਕਸ਼ਾ ਦਿੱਤਾ ਹੋਇਆ ਪੂਰਾ ਬ੍ਰੇਸ਼ੀਆ ਦਾ। ਦਰਖਤਾਂ ਦੀ ਕਟਾਈ ਦੇਖੋ ਕਿੰਨੀ ਸੋਹਣੀ ਕਰੀ ਹੋਈ ਹੈ, ਡੱਬੇ ਜਿਹੇ ਬਣਾਏ ਹੋਏ ਆ, ਜਮਾਂ ਹੀ ਸੋਹਣੇ ਲੱਗਦੇ ਆ।
ਲੋ ਜੀ, ਜਿਹੜੇ ਬੰਦੇ ਨੂੰ ਮਿਲਣਾ ਤਾਂ ਹੁਣ ਮਿਲੇ ਆ ਕੇ ਇੱਥੇ, ਤੇ ਹੁਣ ਖਾ ਰਹੇ ਹਾਂ ਕਬਾਬ ਅਸੀਂ। ਬਹੁਤ ਚੱਲਦਾ ਕਬਾਬ ਬਾਈ ਦਾ ਬਾਈ, ਸਟੇਸ਼ਨ ਦੇ ਸਾਹਮਣੇ ਬਿਲਕੁਲ। ਜੀ, ਬੰਦੇ ਨੂੰ ਮਿਲ ਲਏ, ਗੱਪ ਸ਼ੱਪ ਲੱਗ ਲਈ ਸੋਹਣੀ। ਕਾਫੀ ਟਾਈਮ ਹੋ ਗਿਆ ਮਿਲੇ ਨਹੀਂ ਸੀ ਹੈਗੇ। ਤੇ ਹੁਣ ਚੱਲਦੇ ਆ ਵਾਪਸ ਆਪਾਂ ਆਪਣੇ ਪਿੰਡ ਨੂੰ। ਤੇ ਹੁਣ ਪਹਿਲਾਂ ਟ੍ਰੇਨ ਦੇਖੀਏ ਆਪਣੀ ਕਿੰਨੇ ਵਜੇ ਆ। ਆਪਣੇ ਜਾਣਾ ਬੈਰਗਮੋ, ਆਪਣੀ ਹੈਗੀ ਆ ਬਾਈ ਜੀ 7 ਵੱਜ ਕੇ 57 ਮਿੰਟ ਤੇ, 10:140। ਚੱਲਦੇ ਹੁਣ 5 ਨੰਬਰ ਤੇ ਆਪਾਂ। ਆਹ ਦੇਖ ਲਓ ਕਿ ਬਾਈ ਕਾਰਡ ਇਹਨਾਂ ਦੀ, ਜੇ ਚਾਹਣ ਤਾਂ ਇਹ ਨਾ, ਜਿਵੇਂ ਆਹ ਦੋ ਟ੍ਰੇਨਾਂ ਜੋੜੀਆਂ ਹੋਈਆਂ, ਜੇ ਚਾਹਣ ਤਾਂ ਦੋ ਵੱਖ-ਵੱਖ ਵੀ ਕਰ ਸਕਦੇ ਆ ਇੱਥੋਂ। ਉਹ ਥੱਲੇ ਜਿਹੜਾ ਡੰਡੇ ਤੇ ਲੱਗਿਆ ਉਹਨੂੰ ਖੋਲ੍ਹਣਾ ਤੇ ਦੋ ਟ੍ਰੇਨਾਂ ਬਣ ਜਾਣੀਆਂ। ਇੱਕ ਨਾਲ ਆਹ ਟ੍ਰੇਨ ਆ ਪਿੱਛੇ ਤੇ ਆਹ ਜੀ ਵੱਖਰੀਆਂ ਕਰ ਸਕਦੇ ਆ ਆਪਾਂ ਇੱਦਾਂ। ਪਿਸਟਨ ਦੇਖ ਲਓ ਕਿੰਨੇ ਤਕੜੇ ਲੱਗੇ ਹੋਏ ਆ ਵਿੱਚ ਇਹਦੇ। ਜਦ ਜੀ ਕਰਦਾ ਦੋ ਟ੍ਰੇਨਾਂ ਬਣਾ ਲੈਂਦੇ ਇਹਦੀਆਂ, ਜਦ ਜੀ ਕਰਦਾ ਇੱਕ ਬਣਾ ਲੈਂਦੇ ਆ। ਜਿਵੇਂ ਹੁਣ ਸ਼ਨੀ ਐਤਵਾਰ ਆ ਜਾਣਾ ਮੂਹਰੇ, ਫਿਰ ਲੰਬੀ ਟ੍ਰੇਨ ਚੱਲਦੀ, ਕਿਉਂਕਿ ਜ਼ਿਆਦਾ ਪੈਸੇਂਜਰ ਚੜ੍ਹਦੇ ਆ ਫਿਰ। ਉਹ ਜਿਹੜਾ ਦੂਜੀ ਟ੍ਰੇਨ ਖੜ੍ਹੀ ਹੈ, ਇਹਦੇ ਮੂਹਰੇ ਬੰਦ ਕਰਿਆ ਹੋਇਆ ਇਹਨਾਂ ਨੇ। ਜਦੋਂ ਇਹ ਚਾਹਣ ਤਾਂ ਇਹਦੇ ਮੂਹਰੇ ਲਿਆ ਕੇ ਨਾ ਇਹਨੂੰ ਟ੍ਰੇਨ ਨੂੰ ਲੰਬੀ ਕਰ ਸਕਦੇ ਆ ਇਹ। ਲੋ ਜੀ, ਵਾਪਸ ਆ ਗਏ ਆਪਾਂ ਗੁਰਮੇਲੋ। ਇੱਥੋਂ ਚੱਕਦੇ ਗੱਡੀ ਤੇ ਚੱਲੀਏ ਸਿੱਧਾ ਘਰ ਨੂੰ। ਲੈ ਵੀ ਚੱਕੀਏ ਗੱਡੀ।
ਲੋ ਜੀ, ਹੁਣ ਘਰੇ ਆ ਕੇ ਵੜੇ ਆ ਆਪਾਂ। ਮੈਂ ਉਸ ਤੋਂ ਸਟੇਸ਼ਨ ਤੇ ਉਤਰਿਆ ਜਦੋਂ, ਬਾਹਰ ਖੜ੍ਹਾ, ਬਾਹਰ ਗੱਡੀ ਚੱਕੀ, ਗੱਡੀ 'ਚ ਬੈਠਿਆ, ਮਗਰ ਇੱਕ ਫਰੈਂਡ ਦੀ ਗੱਡੀ ਆ ਗਈ। ਫਿਰ ਉੱਥੇ ਖੜ੍ਹੇ ਰਹੇ, ਗੱਲਾਂ ਬਾਤਾਂ ਮਾਰੀਆਂ ਤੇ ਹੁਣ ਘਰੇ ਆ ਕੇ ਬੈਠੇ ਹਾਂ ਆਪਾਂ। ਤੇ ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਕੱਲ੍ਹ ਵੀ ਆਪਾਂ ਜਾ ਰਹੇ ਹਾਂ ਇੱਕ ਬਹੁਤ ਸੋਹਣੀ ਥਾਂ ਦੇ ਉੱਤੇ, ਕੱਲ੍ਹ ਤੁਹਾਨੂੰ ਉਹ ਦਿਖਾਵਾਂਗੇ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।